ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਹੈਡਮਾਸਟਰ ਸਾਹਿਬਾਨ, ਟੀਚਰ ਸਾਹਿਬਾਨ, ਐਸਐਮਐਸਸੀ ਦੇ ਮੈਂਬਰਸ, ਮੈਂਟਰਸ, ਬੱਚਿਆਂ ਦੇ ਰੋਲ ਮਾਡਲ, ਸਿੱਖਿਆ ਵਿਭਾਗ ਦੇ ਅਧਿਕਾਰੀਗਣ, ਇਸ ਤੋਂ ਇਲਾਵਾ ਜਿਨ੍ਹਾਂ ਨੇ ਇਸ ਅਚੀਵਮੈਂਟ ਦੇ ਵਿੱਚ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਯੋਗਦਾਨ ਪਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਅਸਲ ਦੇ ਵਿੱਚ ਭਾਰਤ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਮੈਨੀਫੈਸਟੋਆਂ ਦੇ ਵਿੱਚ ਨਫ਼ਰਤ, ਧਰਮ, ਲੜਾਉਣਾ, ਭੜਕਾਉਣਾ, ਇਹ ਲਫ਼ਜ਼ ਕਢਾ ਕੇ ਉੱਥੇ ਸਕੂਲ, ਬਿਜਲੀ, ਹੈਲਥ, ਇਨਫਰਾਸਟ੍ਰਕਚਰ ਇੰਟਰੋਡਿਊਸ ਕਰਾਇਆ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ। ਉਹਨਾਂ ਦੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ, ਦਿੱਲੀ ਦੇ ਵਿੱਚ ਦਸ ਸਾਲ ਸਕੂਲਾਂ ਦੀ ਕਾਇਆ ਪਲਟ ਕਰਨ ਵਾਲੇ ਮਨੀਸ਼ ਸਿਸੋਦੀਆ ਸਾਹਿਬ, ਮੇਰੀ ਕੈਬਨਿਟ ਦੇ ਸਾਥੀ, ਜਿਸ ਤਰ੍ਹਾਂ ਉਹਨਾਂ ਨੇ ਖੁਦ ਵੀ ਕਿਹਾ ਕਿ ਜਿਹਨੂੰ ਗਾਲਾਂ ਪਵਾਉਣੀਆਂ ਹੁੰਦੀਆਂ ਸੀ ਪੰਜਾਬ 'ਚ, ਉਹਨੂੰ ਸਿੱਖਿਆ ਮੰਤਰੀ ਬਣਾ ਦਿੰਦੇ ਸੀ, ਕਿਉਂਕਿ ਸਾਰੇ ਧਰਨੇ ਉਹਦੇ ਘਰੇ ਹੀ ਲੱਗਦੇ ਆ। ਇਹ ਪਹਿਲਾਂ ਰਿਵਾਜ ਰਿਹਾ, ਪਰ ਇਹਨਾਂ ਨੇ ਇਹ ਚੀਜ਼ ਬਦਲ ਕੇ ਰੱਖਤੀ। ਹੁਣ ਅੱਗੇ ਤੋਂ ਜਿਹਨੂੰ ਇੱਜ਼ਤ ਦੇਣੀ ਹੋਵੇ ਮੰਤਰੀ ਮੰਡਲ 'ਚ, ਤਾਂ ਉਹਨੂੰ ਸਿੱਖਿਆ ਮੰਤਰੀ ਬਣਾਇਆ ਜਾਇਆ ਕਰੂਗਾ। ਮੇਰੀ ਮੁਰਾਦ ਹਰਜੋਤ ਬੈਂਸ ਸਾਹਿਬ, ਨਰਿੰਦਰ ਕੌਰ ਭਰਾਜ ਸਾਡੇ ਇਸ ਇਲਾਕੇ ਦੇ ਵਿਧਾਇਕ, ਖਜ਼ਾਨੇ ਦੀਆਂ ਚਾਬੀਆਂ ਜਿਨ੍ਹਾਂ ਕੋਲੇ ਪਿਛਲੇ ਸਾਢੇ ਤਿੰਨ ਸਾਲ ਤੋਂ ਨੇ, ਜਿਨ੍ਹਾਂ ਨੇ ਕਦੇ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਮੈਨੂੰ ਤਾਂ ਕਦੇ ਚਾਬੀਆਂ ਦਿੱਤੀਆਂ ਨਹੀਂ, ਪਰ ਉਹ ਕਹਿੰਦੇ ਨੇ ਵੀ ਖਾਲੀ ਨਹੀਂ ਹੈਗਾ।
ਪਰ ਜਦੋਂ ਮੰਗਦੇ ਆ ਦੇ ਦਿੰਦੇ ਆ, ਸ੍ਰੀ ਹਰਪਾਲ ਚੀਮਾ ਜੀ, ਲਹਿਰਗਾਗੇ ਤੋਂ ਵਿਧਾਇਕ ਵਰਿੰਦਰ ਗੋਇਲ ਜੀ, ਐਜੂਕੇਸ਼ਨ ਮਹਿਕਮੇ ਨੂੰ ਬੜੇ ਅੱਛੇ ਤਰੀਕੇ ਨਾਲ ਅਨੰਤਾ ਮਿੱਤਰਾ ਜੀ ਸੈਕਟਰੀ ਐਜੂਕੇਸ਼ਨ ਚਲਾ ਰਹੇ ਨੇ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਸਰ ਕਹਿਣਾ ਹੁੰਦਾ ਜਾ ਕੇ, ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ ਚੋਂ, ਇਸ ਤਰ੍ਹਾਂ ਦੇ ਖੁਸ਼ੀਆਂ ਦੇ ਫੰਕਸ਼ਨ ਪੰਜਾਬ ਚੋਂ ਬੰਦ ਹੋ ਗਏ ਸੀ, ਲੋਕ ਉਮੀਦ ਛੱਡ ਚੁੱਕੇ ਸੀ, ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ, ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ ਨੌਵੀਂ ਦਸਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ, ਜਿਹਦੇ ਕੋਲੇ ਥੋੜੀ ਬਹੁਤ ਪ੍ਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ। ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਨਕਸ਼ੇ ਬਣਾਏ, ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ ਪੰਜਾਬ ਨੰਬਰ ਇੱਕ। ਔਰ ਨੈਸ਼ਨਲ ਸਰਵੇ 'ਚ ਕੋਈ ਆਪਣਾ ਸਰਵੇ ਨਹੀਂ ਹੈਗਾ ਕਿ ਆਪੇ ਮੂੰਹ ਮੀਆਂ ਮਿੱਠੂ ਬਣ ਗਏ ਹੋਈਏ। ਨੈਸ਼ਨਲ ਸਰਵੇ ਦੋ ਸਾਲ ਬਾਅਦ ਹੁੰਦਾ ਹੈ। ਦੋ ਹਜ਼ਾਰ ਸਤਾਰਾਂ ਚ ਆਪਾਂ ਉਨੱਤੀਵੇਂ ਨੰਬਰ ਤੇ ਸੀਗੇ ਜੀ। ਮੈਨੂੰ ਲੱਗਦਾ ਇਹ ਤੋਂ ਬਾਅਦ ਤਾਂ ਸੂਬੇ ਹੀ ਨਹੀਂ ਹੋਣੇ। ਇਹਦਾ ਮਤਲਬ ਜਿਹੜਾ ਯੂਟੀ ਜਾਟੀ ਜਿਹੜੇ ਹੈਗੇ ਨੇ ਗੋਆ, ਦਮਨ ਦੀਵ, ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ ਇੱਕ ਤੇ ਆ। ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ, ਜਿਸ ਤਰ੍ਹਾਂ ਕੁਝ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬਾਨ ਨੇ ਬੋਲਦਿਆਂ ਦੱਸਿਆ, ਇਹਦੇ ਪਿੱਛੇ ਮਿਹਨਤ ਲੱਗੀ ਹੈ।
ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ, ਚਮਕਦਾ ਹੈ, ਅਲੱਗ-ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ, ਪਰ ਉਹ ਸੋਨਾ ਕਿਹੜੀ ਕਿਹੜੀ ਭੱਠੀ ਵਿੱਚ ਦੀ ਨਿਕਲ ਕੇ ਆਇਆ ਇਹ ਨਹੀਂ ਕੋਈ ਦੇਖਦਾ। ਸੋ ਇਹ ਜਿਹੜਾ ਭੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ, ਇਹਦੇ ਵਾਸਤੇ ਮੈਂ ਤੁਹਾਡੇ ਲਈ ਤਾੜੀ ਮਾਰਦਾ। ਤੁਸੀਂ ਨੇਸ਼ਨ ਬਿਲਡਰ ਹੋ, ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ। ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ, ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥੀਂ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜੇ। ਸੋ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ, ਤਾਂ ਤੁਹਾਨੂੰ ਮੇਰੇ ਖਿਆਲ 'ਚ ਤੁਸੀਂ ਵੀ ਸ਼ਾਇਦ ਸ਼ਬਦਾਂ ਦੇ ਵਿੱਚ, ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ, ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵਿਹੂਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ ਵਨ ਆਇਆ, ਔਰ ਨੰਬਰ ਵਨ ਵੀ ਬਾਈ ਫਾਰ, ਕੋਈ ਇਹ ਨਹੀਂ ਹੈਗਾ ਵੀ ਇੱਕ ਪਰਸੈਂਟ ਨਾਲ ਦੋ ਪਰਸੈਂਟ, ਚੌਦਾਂ ਚੌਦਾਂ ਪਰਸੈਂਟ, ਪੰਦਰਾਂ ਪੰਦਰਾਂ ਪਰਸੈਂਟ, ਸਤਾਰਾਂ ਸਤਾਰਾਂ ਪਰਸੈਂਟ ਨਾ ਆਇਆ। ਅਬਦੁਲ ਕਲਾਮ ਜੀ ਨੇ ਲਿਖਿਆ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ ਪੰਜਾਬ ਨੂੰ ਨੰਬਰ ਵਨ ਬਣਾਉਣਾ ਹੈ, ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ, ਕੋਈ ਇੱਕ ਸਕੂਲ ਨੂੰ ਨੰਬਰ ਬਣਾਉਣ ਵਨ ਬਣਾਉਣਾ ਕੋਈ ਖਾਸ ਗੱਲ ਨਹੀਂ, ਇੱਕ ਜ਼ਿਲ੍ਹੇ ਨੂੰ ਨੰਬਰ ਵਨ ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ, ਪਰ ਇੱਕ ਸੂਬੇ ਨੂੰ ਨੰਬਰ ਵਨ ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ। ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ ਕਿ ਹੈਡਮਾਸਟਰ ਵਿਚਾਰਾ ਮਿਡ ਡੇ ਮੀਲ 'ਚ, ਇੱਕ ਅੱਧਾ ਮਾਸਟਰ ਹਾਈ ਸਕੂਲ ਰਜਿਸਟਰ ਲੈ ਕੇ ਗਿਆ ਹੋਇਆ, ਕਿਉਂਕਿ ਮੈਂ ਟੀਚਰ ਦਾ ਬੇਟਾ, ਮੈਨੂੰ ਪਤਾ ਹੈ। ਦੋ ਦੀ ਡਿਊਟੀ ਜਨਗਣਨਾ ਤੇ, ਤਿੰਨ ਕੁ ਨੂੰ ਕਰੋਨਾ ਵਾਲੇ ਪਾਸੇ ਲਾ ਰੱਖਿਆ। ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ।
ਪਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਸਰਕਾਰ ਨੇ ਫੈਸਲਾ ਕੀਤਾ, ਟੀਚਰਾਂ ਤੋਂ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ, ਸਿਰਫ ਉਹਨਾਂ ਦਾ ਪੜ੍ਹਾਈ ਤੇ ਕੰਸੰਟਰੇਸ਼ਨ ਚਾਹੀਦਾ ਬਸ। ਪੰਜਾਬ ਦੇ ਵਿੱਚ ਵੀ ਇਹੀ ਫੈਸਲਾ ਲਿਆ ਗਿਆ, ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ। ਕੋਈ ਫਿਊਜ਼ ਉੜ ਗਿਆ, ਕੋਈ ਟੂਟੀ ਖਰਾਬ ਹੋ ਗਈ, ਕੋਈ ਪੱਖਾ ਖਰਾਬ ਹੋ ਗਿਆ, ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ। ਤੁਹਾਡਾ ਹੈਡਮਾਸਟਰ ਦਾ ਕੰਮ, ਪ੍ਰਿੰਸੀਪਲ ਦਾ ਕੰਮ ਸੁਪਰਵਿਜ਼ਨ ਕਰਨਾ ਹੈ ਕਿ ਕੋਈ ਪੜ੍ਹਾਈ ਪੱਖੋਂ ਤਾਂ ਨਹੀਂ ਕਮੀ ਚੱਲ ਰਹੀ। ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ 'ਚ ਸੁਣਿਆ ਸੀ? Parent teacher meeting ਮੈਨੂੰ ਕਿਸੇ ਨੇ ਪੁੱਛ ਲਿਆ, ਮੈਂ ਕਿਤੇ ਸਕੂਲ ਦੇ ਫੰਕਸ਼ਨ 'ਚ ਗਿਆ, ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ ਟੀਚਰ ਮੀਟਿੰਗ 'ਚ ਕੀ ਹੁੰਦਾ ਸੀ? ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ ਟੀਚਰ ਮੀਟਿੰਗ ਉਦੋਂ ਹੁੰਦੀ ਸੀ ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ, ਫਿਰ ਹੈਡਮਾਸਟਰ ਕਹਿੰਦੇ ਤੇਰੇ ਬਾਪੂ ਨੂੰ ਬੁਲਾ ਕੇ ਲਿਆ ਬਸ। ਆਉਂਦੇ ਹੀ ਬਾਪੂ ਧਰ ਦਿੰਦਾ ਸੀ ਦੋ ਤਿੰਨ, ਘਰੇ ਜਾ ਕੇ ਮਾਂ ਧਰ ਦਿੰਦੀ ਸੀ ਦੋ ਤਿੰਨ, ਵੀ ਤੇਰਾ ਲਾਂਭਾ ਆ ਗਿਆ। ਸਾਡੀ ਤਾਂ ਇੰਨੀ ਕੁ ਪੇਰੈਂਟ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ। ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਰਿਕਸ਼ੇ ਵਾਲਾ ਵੀ ਆ ਕੇ ਪੁੱਛਦਾ ਕਿ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਉਹ ਕਿਹੜੇ ਸਬਜੈਕਟ 'ਚ ਕਮਜ਼ੋਰ ਹੈ, ਕਿਹੜੇ 'ਚ ਵਧੀਆ। ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਹੈ ਜਿਹਨੂੰ ਮੈਂ ਪੜ੍ਹਾ ਕੇ ਭੇਜਦਾ, ਉਹ ਸਕੂਲ ਤੋਂ ਬਾਅਦ ਕਿਹੜੀ ਸੰਗਤ ਦੇ ਵਿੱਚ ਜਾ ਰਿਹਾ ਹੈ। ਇਹਦੇ ਨਾਲ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਦੇ ਵਿੱਚ ਸਹਿਯੋਗ ਵਧਿਆ, ਤਾਲਮੇਲ ਵਧਿਆ। ਇਹ ਚੀਜ਼ਾਂ ਤੁਸੀਂ ਹੋਰ ਵੀ ਅੱਗੇ ਜਾ ਕੇ ਬੱਚਿਆਂ ਨੂੰ ਸਿਖਾਉਣੀਆਂ ਨੇ ਕਿ ਭਾਈ ਆਹ ਜ਼ਿੰਦਗੀ ਹੈ, ਥੋੜਾ ਜਿਹਾ ਹੁਣ ਟਫ ਲਾਈਫ, ਥੋੜੀ ਜਿਹੀ ਬਚਪਨ ਟਫ ਹੋ ਜਾਊਗਾ ਤਾਂ ਸਾਰੀ ਜ਼ਿੰਦਗੀ ਸੌਖੀ ਹੋ ਜਾਊਗੀ। ਜੇ ਹੁਣ ਥੋੜਾ ਜਿਹਾ ਸ਼ਰਾਰਤਾਂ ਕਰ ਲਓਗੇ ਤਾਂ ਸਾਰੀ ਜ਼ਿੰਦਗੀ ਔਖੀ ਹੋ ਜਾਊਗੀ, ਬਾਅਦ ਦੇ ਵਿੱਚ ਪਛਤਾਈ ਜਾਓਗੇ। ਹੁਣ ਅੰਗਰੇਜ਼ੀ ਵਾਲੇ ਮਾਸਟਰ ਜੀ ਖੜੇ ਹੋ ਗਏ ਸੀ ਤੇ ਅਸੀਂ ਤਾਂ ਅੰਗਰੇਜ਼ੀ ਵਾਲੇ ਮਾਸਟਰਾਂ ਬਾਰੇ ਕੋਈ ਬਹੁਤੇ ਵਧੀਆ ਵਿਚਾਰ ਰੱਖਦੇ ਹੀ ਨਹੀਂ। ਅਸੀਂ ਤਾਂ ਇਹੀ ਦੁਆ ਕਰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ ਜੇ। ਸੁਣਿਆ ਸੀਗਾ ਵੀ ਬੱਚਿਆਂ ਦੀ ਰੱਬ ਸੁਣਦਾ, ਪਰ ਇਹ ਗੱਲ ਵੀ ਗਲਤ ਸਾਬਤ ਹੋਈ, ਕਦੇ ਤਾਪ ਨਹੀਂ ਚੜਿਆ, ਸਭ ਤੋਂ ਪਹਿਲਾਂ ਆ ਜਾਂਦੀ ਸੀ ਉਹ। ਸੋ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ। ਜਿਵੇਂ ਸਕੂਲ ਆਫ ਹੈਪੀਨੈਸ ਦੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਘਰੇ। ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ, ਬਿਲਕੁਲ ਹੀ ਰਿਵਰਸ ਹੋ ਗਿਆ ਜੀ। ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ।
ਮੈਂ ਕਿਤੇ ਕਹਿ ਬੈਠਾ ਕੇਜਰੀਵਾਲ ਸਾਹਿਬ, ਕਿਉਂਕਿ ਮੇਰੇ ਸਾਹਮਣੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਉਹ ਸਾਰੇ ਕਨਵੈਂਟੇਰੀਅਨ ਨੇ, ਸਾਰੇ ਹੀ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਨੇ, ਮੈਂ ਹੀ ਇਕੱਲਾ ਸਰਕਾਰੀ ਅਨਸਰ। ਹੁਣ ਜਿਹੜੇ ਸਰਕਾਰੀਅਨ ਨੇ ਉਹਨਾਂ ਕੋਲ ਬੇਸ ਬਹੁਤ ਹੁੰਦਾ ਜੀ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਤਾਂ ਪੰਜਾਬੀ ਪੰਜਾਬੀ 'ਚ ਹੀ ਉਲਝ ਜਾਂਦੇ ਆ, ਹਨਾ, ਕਿਉਂਕਿ ਉਹਨਾਂ ਨੂੰ ਛੇਵੀਂ 'ਚ ਪੰਜਾਬੀ ਲੱਗਦੀ ਹੈ, ਦਸਵੀਂ 'ਚ ਸਮਝ ਲੱਗਦੀ ਹੈ। ਤੇ ਵਿਧਾਨ ਸਭਾ 'ਚ ਵੀ ਇਹੀ ਹੁੰਦਾ ਪੰਗਾ ਵੀ ਪੰਜਾਬੀ ਬੋਲ, ਉਹਨੂੰ ਪੰਜਾਬੀ ਪਤਾ ਨਹੀਂ, ਜਦੋਂ ਉਹਨਾਂ ਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ 'ਚ ਹੋ ਜਾਂਦੇ ਨੇ ਉਹ। ਮੈਂ ਮੈਂ ਕਿਤੇ ਕਹਿ ਬੈਠਾ ਪੱਤਰਕਾਰਾਂ 'ਚ, ਮੈਂ ਕਿਹਾ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਪਰਸਨੈਲਿਟੀ ਡਿਵੈਲਪਮੈਂਟ ਦਾ ਸਭ ਤੋਂ ਵਧੀਆ ਜ਼ਰੀਆ ਨੇ, ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ। ਉਹ ਕਹਿੰਦੇ ਵੀ ਕਿਵੇਂ? ਮੈਂ ਕਿਹਾ ਵੀ ਕਨਵੈਂਟ ਸਕੂਲ ਜਿਹੜੇ ਨੇ ਉਹ ਇੰਨਾ ਨਹੀਂ ਸਿਖਾ ਸਕਦੇ ਜਿੰਨਾ ਸਰਕਾਰੀ ਸਿਖਾਉਂਦੇ ਆ। ਕਹਿੰਦੇ ਜੀ ਕਿਵੇਂ ਜੀ, ਉੱਥੇ ਤਾਂ ਟੀਚਰ ਹੀ ਹੈ ਨਹੀਂ, ਉੱਥੇ ਤਾਂ ਫਰਨੀਚਰ ਹੀ ਹੈ ਨਹੀਂ, ਉੱਥੇ ਤਾਂ ਆਹ ਨਹੀਂ, ਉੱਥੇ ਉਹ ਨਹੀਂ। ਮੈਂ ਕਿਹਾ ਗੱਲ ਸੁਣੋ, ਸਭ ਤੋਂ ਪਹਿਲਾਂ ਸਰਕਾਰੀ ਸਕੂਲ ਡਿਸੀਜਨ ਮੇਕਿੰਗ ਪਾਵਰ ਸਿਖਾਉਂਦਾ ਹੈ ਵੀ ਘਰੋਂ ਸਕੂਲ ਨੂੰ ਤਾਂ ਚੱਲ ਪਏ, ਸਕੂਲ ਜਾਣਾ ਜਾਂ ਨਾ। ਕਿੰਨਾ ਵੱਡਾ ਫੈਸਲਾ ਸਰ, ਬਹੁਤ ਵੱਡਾ ਫੈਸਲਾ ਸਰ, ਕਿਉਂਕਿ ਉੱਥੇ ਕਿਹੜਾ ਘਰੇ ਫੋਨ ਆਉਣਾ ਵੀ ਤੁਹਾਡਾ ਬੱਚਾ ਨਹੀਂ ਆਇਆ। ਸਰਕਾਰ ਪ੍ਰਾਈਵੇਟ ਤੋਂ ਫੋਨ ਆ ਜਾਂਦਾ ਸਰ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ। ਚਲੋ ਫੈਸਲਾ ਲੈ ਲਿਆ ਵੀ ਚਲੇ ਜਾਂਦੇ ਆ, ਚਲੋ ਫਿਰ ਅੱਗੇ ਜਾ ਕੇ ਇੱਕ ਹੋਰ ਫੈਸਲਾ ਲੈਣਾ ਹੈ, ਅੱਧੀ ਛੁੱਟੀ ਵੇਲੇ ਭੱਜਣਾ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ, ਬੜਾ ਵੱਡਾ ਫੈਸਲਾ ਜੀ। ਫਿਰ ਸਰਕਾਰੀ ਸਕੂਲ ਜਿਹੜੇ ਨੇ ਰਾਜਨੀਤੀ ਸਿਖਾਉਣ 'ਚ ਸਭ ਤੋਂ ਵੱਡਾ ਜ਼ਰੀਆ ਨੇ, ਇਸੇ ਕਰਕੇ ਆ ਫੇਲ ਨੇ ਕਨਵੈਂਟੇਰੀਅਨ। ਸਰਕਾਰੀ ਸਕੂਲ ਇਹ ਸਿਖਾਉਂਦਾ ਹੈ ਵੀ ਜਦੋਂ ਭੱਜਣਾ ਹੈ ਕੱਲਿਆਂ ਨੇ ਭੱਜਣਾ ਹੈ ਜਾਂ ਪੰਜ ਸੱਤ ਬੰਦਿਆਂ ਨੂੰ ਨਾਲ ਲੈ ਕੇ ਭੱਜੀਏ, ਗਰੁੱਪ ਤਾਂ ਬਣਾਈਏ ਨਾ ਇੱਕ। ਉਸ ਤੋਂ ਬਾਅਦ ਫਿਰ ਫੈਸਲਾ ਲੈਣਾ ਹੈ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਉਹਦੇ ਨਾਲ ਬੰਦੇ ਕਿੰਨੇ ਨੇ, ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਨੇ ਭੱਜਣਾ ਕਿੱਧਰ ਦੀ ਹੈ। ਐਦੋਂ ਵੱਡੀ ਕੋਈ ਪਰਸਨੈਲਿਟੀ ਡਿਵੈਲਪਮੈਂਟ ਦੀ ਕਲਾਸ ਕਿਤੇ ਲੱਗ ਸਕਦੀ ਹੈ ਜਨਾਬ? ਉੱਤੋਂ ਹੁਣ ਤੁਸੀਂ ਨੰਬਰ ਵੀ ਦਵਾਉਣ ਲੱਗ ਗਏ। ਇਹ ਤਾਂ ਇਹ ਤਾਂ ਬਈ ਸੋਨਾ ਬਣ ਕੇ ਨਿਕਲਣਗੇ ਜਿਹੜੇ ਤੁਹਾਡੇ ਪੜ੍ਹਾਏ ਹੋਏ ਨੇ ਹੁਣ ਤਾਂ।
ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਜ਼ਿੰਦਗੀ ਦੀਆਂ ਸੱਚਾਈਆਂ ਸਿਖਾਓ, ਉਹਨਾਂ ਨੂੰ ਇਹੋ ਜਿਹੀਆਂ ਕਹਾਣੀਆਂ ਦੱਸੋ ਸਾਡੇ ਗੁਰੂਆਂ ਦੀਆਂ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ, ਛੋਟੇ ਛੋਟੀਆਂ ਉਮਰਾਂ 'ਚ ਕਿਵੇਂ ਕੁਰਬਾਨੀਆਂ, ਕਿਵੇਂ ਉਹਨਾਂ ਨੇ ਧਰਮ ਹਿੱਤ ਸੀਸ ਦਿੱਤੇ, ਦੀਵਾਰਾਂ ਚਿਣਵਾਏ ਗਏ, ਸਾਰਾ ਦੱਸੋ ਆਪਣਾ ਕਲਚਰ। ਪਤਾ ਹੀ ਨਹੀਂ ਸਾਨੂੰ ਤਾਂ ਦੱਸਿਆ ਹੀ ਨਹੀਂ, ਪੜ੍ਹਾਇਆ ਹੀ ਕੁਝ ਹੋਰ ਜਾਂਦਾ ਸਾਨੂੰ ਤਾਂ। ਡਾਕੀਏ ਰੱਖਣੇ ਸੀ, ਕਿਸੇ ਡਾਕੀਆਂ ਦੀ ਪੋਸਟਾਂ ਨਿਕਲੀਆਂ, ਬੰਦਾ ਸਿਲੈਕਟ ਹੋ ਗਿਆ, ਸਾਰੀਆਂ ਕੁਆਲੀਫਿਕੇਸ਼ਨਸ ਪੂਰੀਆਂ ਕਰਦਾ ਸੀ, ਉਹਨੂੰ ਕਹਿੰਦੇ ਬਸ ਆਖਰੀ ਇੰਟਰਵਿਊ ਹੈ, ਬਾਕੀ ਤਾਂ ਤੂੰ ਸਿਲੈਕਟ ਹੋ ਗਿਆ। ਕਹਿੰਦੇ ਅੱਛਾ। ਕਹਿੰਦਾ ਦੱਸੋ ਜੀ, ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ ਉਹ ਤੋਂ ਕੁਝ ਹੋਰ ਪੁੱਛ ਲਓ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ, ਸੁਨਾਮ ਤੋਂ ਤੁੰਗਾ ਕਲਾਰਾਂ ਕਿੰਨਾ ਪੈਂਦਾ ਹੈ, ਹੈਂ ਨਾ ਹੋਰ ਹੀ ਕੁਝ ਪੜ੍ਹਾਈ ਜਾਂਦੇ ਆ, A square plus B square plus two A B, ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ? ਜ਼ਿੰਦਗੀ 'ਚ ਕੰਮ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜ੍ਹਾਓ ਨਾ। ਅੱਜ ਕੱਲ੍ਹ ਪੜ੍ਹਾਈ ਜਿਹੜੀ ਹੈ ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜ੍ਹਾਈ ਜਾਂਦੀ ਹੈ। ਤਾਂਹੀਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੰਮ ਆਉਣਗੀਆਂ। ਸੋ ਸਕਿੱਲ ਡਿਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ। ਕੁਝ ਸਿਖਾਈਏ, ਕਿਤਾਬੀ ਕੀੜੇ ਨਾ ਬਣਾਈਏ। ਇੱਕ ਸਾਧ ਸੀਗਾ, ਡੇਰੇ ਤੇ ਬੈਠਾ ਸੀ, ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ। ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ, ਛੋਟੀ ਜਿਹੀ ਕਹਾਣੀ। ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਹੈ। ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਯਾਰ ਖੂਨ ਖਰਾਬਾ ਕਾਹਨੂੰ ਕਰਨਾ, ਸੰਤ ਫਕੀਰ ਬੰਦਾ ਹੈ, ਰੇਟ ਪੁੱਛ ਲਓ ਇਹ ਤੋਂ ਕਿੰਨੇ ਦਾ ਵੇਚਦਾ ਹੈ, ਘੋੜਾ ਖਰੀਦ ਲਓ। ਦੋ ਬੰਦੇ ਭੇਜਤੇ। ਉਹ ਕਹਿੰਦੇ ਬਾਬਾ ਜੀ ਆ ਜਿਹੜਾ ਚਿੱਟੇ ਰੰਗ ਦਾ ਘੋੜਾ ਪੰਜਾਹ ਲੱਖ ਰੁਪਈਆ ਲੈਣਾ ਇਹਦਾ। ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ, ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਦੋਂ ਪਾਲਿਆ ਸੀ। ਉਹ ਕਹਿੰਦੇ ਬਾਬਾ ਜੀ ਸੱਤਰ ਲੱਖ ਤੇ ਨਿਬੇੜੀਏ ਗੱਲ। ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਰੇਟ ਕਾਹਦੇ ਵਾਸਤੇ ਦੱਸੀ ਜਾਂਦੇ? ਚੱਲ ਕਹਿੰਦਾ ਫਿਰ ਡਾਕੂ ਬਘੇਲ ਸਿੰਘ ਵੱਲੋਂ ਆਏ ਹੋਏ ਆ, ਕਰੋੜ ਤੇ ਗੱਲ ਨਿਬੜ ਗਈ। ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਫੇਰ ਗੱਲਾਂ ਕਰੀ ਜਾਂਦੇ ਹੋ। ਉਹ ਚਲੇ ਗਏ। ਉਹਨੇ ਜਾ ਕੇ ਦੱਸਤਾ, ਕਹਿੰਦਾ ਇਸ ਤਾਂ ਕਰੋੜ ਰੁਪਈਆ ਲਾਤਾ ਸੀ ਪਰ ਵੇਚਦਾ ਨਹੀਂ। ਕਹਿੰਦਾ ਠੀਕ ਹੈ ਕੋਈ ਨਹੀਂ, ਸਾਧਾਂ ਸੰਤਾਂ ਦਾ ਸੁਭਾਅ ਹੁੰਦਾ।
ਚੌਥੇ ਕੁ ਦਿਨ ਉਹੀ ਬਾਬਾ ਘੋੜੇ ਤੇ ਚੜ੍ਹ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ, ਪਾਟੀ ਜਿਹੀ ਲੋਈ ਲਈ ਹੋਈ ਸੀ, ਕੁੱਬਾ ਹੋ ਕੇ ਤੁਰ ਰਿਹਾ ਸੀ, ਬਿਮਾਰ ਸੀ, ਬਹੁਤ ਹੌਲੀ ਤੁਰ ਰਿਹਾ ਸੀ, ਪੈਰ ਖਿੱਚ ਖਿੱਚ ਕੇ ਘੜੀਸ ਘੜੀਸ ਕੇ ਤੁਰ ਰਿਹਾ ਸੀ, ਅੰਨ੍ਹਾ ਸੀ। ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ, ਕੰਨਾਂ ਤੋਂ ਸੁਣਦਾ, ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ, ਜੇ ਕਿਤੇ ਮੈਨੂੰ ਲੈ ਜੇ ਤਾਂ ਮੈਂ ਬਚ ਸਕਦਾ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ, ਮੈਂ ਬਿਮਾਰ ਹਾਂ, ਮੈਂ ਰਾਹ 'ਚ ਹੀ ਕਿਤੇ ਡਿੱਗ ਡੁੱਗ ਕੇ ਮਰ ਜਾਊਂਗਾ। ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ 'ਚ ਰਹੇ। ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ, ਮੈਂ ਉਤਰ ਜਾਣਾ, ਤੁਸੀਂ ਪਹਿਲਾਂ ਬੈਠੋ, ਫਿਰ ਮੈਂ ਪਿੱਛੇ ਬਹਿ ਜਾਊਂਗਾ। ਉਹਨੇ ਬਾਬਾ ਜੀ ਨੂੰ ਸਹਾਰਾ ਦੇ ਕੇ ਘੋੜੇ ਤੇ ਬਿਠਾ ਲਿਆ। ਆਪ ਹਜੇ ਚੜ੍ਹਨ ਨਹੀਂ ਲੱਗਿਆ ਸੀ, ਬਾਬਾ ਜੀ ਨੇ ਮਾਰੀ ਘੋੜੇ ਦੇ ਅੱਡੀ, ਘੋੜਾ ਸੌ ਦੀ ਸਪੀਡ ਤੇ ਗਿਆ। ਉਹ ਪੰਜਾਹ ਮੀਟਰ ਜਾ ਕੇ ਘੋੜੇ ਦੀ ਬਾਗ ਫੜ ਕੇ ਇੱਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ, ਗੱਲ ਸੁਣ ਓਏ ਸਾਧਾ, ਤੈਨੂੰ ਕਿਹਾ ਸੀ ਨਾ ਕਰੋੜ ਰੁਪਈਆ ਲੈ ਲਾ, ਨਹੀਂ ਵੇਚਿਆ ਨਾ ਤੂੰ? ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬਾੜਾ ਨਹੀਂ ਮੈਂ, ਕੋਈ ਕੁੱਬਾ ਕੱਬਾ ਨਹੀਂ ਮੈਂ, ਮੈਂ ਉਸੇ ਬਘੇਲ ਸਿੰਘ ਦਾ ਡਾਕੂ ਹਾਂ। ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਈਆ ਮਿਲਣਾ, ਠੀਕ ਰਿਹਾ ਹੁਣ? ਉਹ ਕਹਿੰਦਾ ਜੀ ਬਿਲਕੁਲ ਸਹੀ ਗੱਲ ਹੈ, ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਹੋਣ, ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ। ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ, ਮੇਰਾ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ। ਉਹ ਡਾਕੂ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ, ਦੱਸੀਏ ਨਾ ਦੱਸੀਏ। ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ, ਮਸਕੀਨਾਂ ਤੇ, ਬਿਮਾਰਾਂ ਤੇ, ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਕਿ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਹ ਕੇ ਲੈ ਗਿਆ ਸੀ। ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ। ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ, ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘੱਟੋ ਘੱਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ। ਸੋ ਅੱਜ ਸੰਗਰੂਰ 'ਚ ਆਏ ਹਾਂ, ਸੰਗਰੂਰ ਸਾਡੀ ਆਪਣੀ ਕਰਮ ਭੂਮੀ ਹੈ, ਜਨਮ ਭੂਮੀ ਹੈ, ਤੇ ਕੇਜਰੀਵਾਲ ਸਾਹਿਬ ਦਾ ਮੈਂ ਸਵਾਗਤ ਵੀ ਕਰਦਾ ਸੰਗਰੂਰ ਪਹੁੰਚਣ ਤੇ, ਤੇ ਨਾਲ ਨਾਲ ਅੱਜ ਦੇ ਇਸ ਖੁਸ਼ੀ ਦੇ ਫੰਕਸ਼ਨ 'ਚ ਉਹਨਾਂ ਦਾ ਖੈਰ ਮਕਦਮ ਕਰਦਾ। ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਸੋ ਇਸ ਕਰਕੇ ਕਦੇ ਨਿਯੁਕਤੀਆਂ ਪੱਤਰ, ਕਦੇ ਅਪਾਇੰਟਮੈਂਟਸ, ਕਦੇ ਕੱਸੀਆਂ ਦੇ ਪਾਣੀ, ਕਦੇ ਸਾਡੇ ਵਪਾਰ ਦੇ ਵਾਧੇ ਐਸੇ ਤਰ੍ਹਾਂ ਪੰਜਾਬ 'ਚ ਚੱਲਦੇ ਰਹਿਣ। ਤੁਸੀਂ ਜੋ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ ਵਾਅਦਾ ਕੀਤਾ ਸੀ ਕਿ ਜੋ ਪੈਨ ਦਿਓਗੇ ਤੁਹਾਡੇ ਹੱਕ 'ਚ ਚੱਲੂਗਾ, ਚੇਲੇ ਚਪਟਿਆਂ ਦੇ ਜਾਂ ਫਿਰ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੱਕ 'ਚ ਨਹੀਂ ਚੱਲੂਗਾ। ਜਦੋਂ ਚੱਲੂਗਾ ਤੁਹਾਡੇ ਹੱਕ 'ਚ ਚੱਲੂਗਾ। ਕਈ ਵਾਰੀ ਟਾਈਮ ਲੱਗ ਜਾਂਦਾ, ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ। ਤਾਂ ਮੈਨੂੰ ਹੁਣੇ ਅਜੇ ਉਤਰੇ ਇੱਥੇ ਤਾਂ ਮੈਨੂੰ ਕੇਜਰੀਵਾਲ ਸਾਹਿਬ ਕਹਿੰਦੇ, "ये घर आपका है ना?" ਮੈਂ ਕਿਹਾ, "हाँ जी।" ਕਹਿੰਦੇ, "आपका ही है ना?" मैंने कहा, "हाँ जी, मेरा है, किराए पे।" ਤੇ कहते, "आपने लिया नहीं था?" मैंने कहा, "ਜੀ ਕਿਰਾਏਦਾਰ ਕਹਿੰਦਾ ਨਾ ਮੈਂ ਵੇਚਣਾ, ਨਾ ਤੈਨੂੰ ਇੱਥੋਂ ਨਿਕਲਣ ਦੇਣਾ ਹੈ।" ਸੋ ਉਸੇ ਘਰ ਚ ਸੌਣਾ ਬੰਦੇ ਨੇ ਉਨੀ ਕੁ ਜਗ੍ਹਾ ਤੇ ਹੁੰਦਾ ਹੈ, ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ ਬਸ। ਉਹੀ ਉਹ कहता है कि मकान तो आठ कमरों का जरूर होता है, बंदा तो एक कमरे में सोता है, बाकी मकान में उसका गरूर सोता है। ਸੋ ਇਸ ਕਰਕੇ ਸੌਣਾ ਉਨੀ ਜਗ੍ਹਾ ਤੇ ਹੈ, ਰੋਟੀਆਂ ਉਨੀ ਖਾਣੀਆਂ ਨੇ। ਜੇ ਕਿਸੇ ਦਾ ਭਲਾ ਕਰ ਜਾਓਗੇ ਤਾਂ ਜ਼ਿਆਦਾ ਦੁਆਵਾਂ ਮਿਲ ਜਾਂਦੀਆਂ ਨੇ। ਔਰ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਅ, ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਦੁਆ, ਇਹ ਸਿੱਧੇ ਬਾਈਪਾਸ ਨਹੀਂ ਹੈ ਕੋਈ, ਇਹ ਸਿੱਧੀਆਂ ਲਾਈਨਾਂ ਨੇ। ਇਸੇ ਤਰ੍ਹਾਂ ਪ੍ਰਮਾਤਮਾ ਸਾਨੂੰ ਬਲ ਬਖਸ਼ਦਾ ਰਵੇ, ਅਸੀਂ ਕੰਮ ਕਰਦੇ ਰਹੀਏ, ਤੁਹਾਨੂੰ ਬਲ ਬਖਸ਼ਦਾ ਰਵੇ, ਤੰਦਰੁਸਤ ਰਹੋ। ਐਸੇ ਤਰ੍ਹਾਂ ਵਿੱਦਿਆ ਦਾ ਦਾਨ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਐਸੇ ਤਰ੍ਹਾਂ ਵਿੱਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸਟ ਆਉਂਦੇ ਰਹੋ, ਸੈਕੰਡ ਆਉਂਦੇ ਰਹੋ ਔਰ ਪੰਜਾਬ ਨੂੰ ਨੰਬਰ ਇੱਕ ਬਣਾਉਂਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।